FMC ਦਾ ਲੀਜੈਂਡ ਪੋਟਾਸ਼ ਹੈ ਇਹ। ਠੀਕ ਹੈ ਗੱਲ, ਸਿੰਜੈਂਟਾ ਦਾ ਫੰਗੀਸਾਈਡ ਪਿਆ, ਕਰੌਲੀ ਪਿਆ ਹੈਗਾ।
ਜੀ।
ਬਹੁਤ ਵਧੀਆ, ਮਤਲਬ ਨਾਮੀ ਚੀਜ਼ਾਂ ਮਿਲਦੀਆਂ ਨੇ। ਹੁਣ ਜਿਵੇਂ ਪਦਾਨ ਦੀ ਗੱਲ
ਸਤਿ ਸ੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਨੇ? ਅੱਜ ਆਪਾਂ ਖੜਿਆਂਗੇ ਮਾਨਸਾ ਦੇ ਵਿੱਚ ਸਿਰਸਾ ਰੋਡ, ਮਾਲਵਾ ਐਗਰੋ, ਜਿੱਥੇ ਕਿ ਪੈਸਟੀਸਾਈਡ ਦਵਾਈਆਂ ਕਿਸਾਨਾਂ ਵਾਸਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ।
ਆ ਤਾਂ ਗਿਆ।
ਹਰ ਪ੍ਰਕਾਰ ਦੀਆਂ ਇੱਥੇ ਰੋਡ ਤੇ, ਇਹ ਜਿਹੜੀ ਮੂਸੇ ਵਾਲਾ ਰੋਡ ਆ ਨਾ ਵੀਰੇ, ਇਹ ਕੈਂਚੀਆਂ ਅੱਗੇ ਆ ਜਾਂਦੀਆਂ ਨੇ ਮੂਸੇ ਵਾਲੀਆਂ, ਤੇ ਕੈਂਚੀਆਂ ਤੇ ਆਪਣੀ ਇਹ ਜਿਹੜੀ ਦੁਕਾਨ ਆ ਬਾਈਆਂ ਦੀ ਪੈਸਟੀਸਾਈਡ ਦੀ, ਮਾਲਵਾ ਐਗਰੋ, ਤੇ ਜਾਇਜ਼ ਰੇਟ ਤੇ ਜਿਹੜੇ ਪੈਸਟੀਸਾਈਡ ਸਾਰੀਆਂ ਮਿਲਦੀਆਂ ਨੇ। ਤੇ ਬਾਕੀ ਬਾਈਆਂ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਜੀ?
ਵਧੀਆ ਜੀ, ਤੁਸੀਂ ਸੁਣਾਓ।
ਬਾਈ ਆਪਣੇ ਕੋਲ ਰੇਹ ਸਪਰੇਅ ਤੋਂ ਲੈ ਕੇ ਸਾਰਾ ਯੂਰੀਆ, DAP ਸਾਰਾ ਕੁਝ ਮਿਲਦਾ ਜੀ?
ਸਾਰਾ ਕੁਝ ਮਿਲਦਾ, ਖਾਦ, ਬੀਜ, ਦਵਾਈ। ਫਿਰ ਬੀਜ ਦੇ ਵਿੱਚ ਮਸ਼ਹੂਰ ਜਿਹੜੀ ਕੰਪਨੀਆਂ ਨੇ, ਸਟਾਰ ਐਗਰੀ ਹੈ ਜਿਵੇਂ, ਪਾਇਨੀਅਰ ਹੈ, ਬੰਸੀ ਗੋਲਡ ਹੈ, ਮੂੰਗੀ ਹੈ, ਠੀਕ ਹੈ, ਬੀਜਾਂ ਦੇ ਵਿੱਚ ਹੋ ਗਿਆ ਇਹ।
ਜੀ। ਜੀ। ਜੀ।
ਫਿਰ ਅੱਗੇ ਸ਼ਕਤੀ ਵਰਧਕ ਦੇ ਬੀਜ ਮਿਲਦੇ ਨੇ, ਮਤਲਬ ਸਾਰੇ ਨਾਮੀ ਕੰਪਨੀਆਂ ਦੇ ਬੀਜ ਮਿਲਦੇ ਨੇ।
ਜੀ। ਜੀ।
ਫਿਰ ਖਾਦ ਆ ਗਈ ਜਿਵੇਂ ਯੂਰੀਆ, DAP, sulphur, potash, ਪੋਲੀਸਲਾਈਟ, ਜ਼ਿੰਕ, ਐਰੀਜ ਦਾ ਮਿਲਦਾ ਹੈਗਾ।
ਜੀ। ਇਹ ਬਿੱਲ ਕੱਟ ਕੇ ਦੇਵੋਗੇ ਜੀ?
ਚੰਗੀਆਂ ਕੰਪਨੀਆਂ ਦਵਾਈਆਂ ਮਿਲਦੀਆਂ, ਮਤਲਬ ਓਰੀਜਨਲ ਬਿੱਲ ਹੈ ਜੀ, ਤੇ ਸਾਰਾ ਕੁਝ ਸਹੀ ਹੈਗਾ ਜਮਾ।
ਜੀ। ਜੀ।
GST ਵਾਲਾ ਬਿੱਲ ਮਿਲੂ ਪੈਸਟੀਸਾਈਡ ਦਾ ਵੀ ਤੇ ਫਰਟੀਲਾਈਜ਼ਰ ਦਾ ਵੀ।
ਜੀ, ਇੱਕ ਵਾਰ ਆ ਜਾਓ ਜੀ ਮਾੜਾ ਜਿਹਾ, ਆਪਾਂ ਇੱਧਰ ਦੇਖ ਲਓ ਵੀਰੇ, ਝਾਤੀ ਮਰਵਾ ਦਈਏ, ਜਿਵੇਂ ਕਿ ਕੰਪਨੀ ਜਿਵੇਂ ਚੈਸ ਵਗੈਰਾ ਹੋਈ, ਸਿੰਜੈਂਟਾ ਦੀ, ਸਾਰੀਆਂ ਦਵਾਈਆਂ ਨਾ ਜੀ।
ਜਿਵੇਂ ਜੀ ਉਹ ਦੇਖੋ, ਸਿੰਜੈਂਟਾ ਦੀ ਚੈਸ ਹੋ ਗਈ, ਆ FMC ਦੀ ਜ਼ਿੰਕ ਹੋ ਗਈ, ਇਹ ਸਾਰੀਆਂ ਦਵਾਈਆਂ ਨੇਗੀਆਂ, ਮਤਲਬ ਸਿੱਕੇਬੰਦ ਚੀਜ਼ ਹੈ।
ਜੀ। ਜੀ।
ਜਿਵੇਂ ਹੁਣ ਸਿੰਜੈਂਟਾ ਦਾ ਫੰਗੀਸਾਈਡ ਪਿਆ ਹੈਗਾ, ਕਰੌਲੀ, ਠੀਕ ਹੈ, ਸਵਾਲ ਦੀ ਪਈ ਆ, FMC ਦਾ ਪੋਟਾਸ਼ ਪਿਆ ਹੈਗਾ, ਮਤਲਬ ਸਾਰੀਆਂ ਨਾਮੀ ਚੀਜ਼ਾਂ ਨੇਗੀਆਂ, ਮਤਲਬ ਪੂਰੀ ਕੁਆਲਿਟੀ ਦੀ, ਉੱਚ ਕੁਆਲਿਟੀ ਦੀ MNC company ਦਾ ਸਮਾਨ ਮਿਲਦਾ ਹੈ।
ਜੀ। ਜੀ। ਜੀ।
ਤੇ MNC company ਦਾ ਸਮਾਨ ਮਿਲਦਾ ਹੈ। ਤੇ ਦੂਜੀ ਗੱਲ ਇਹ ਹੈ ਵੀ ਵਾਜਬ ਰੇਟ ਤੇ FMC ਦਾ ਲੀਜੈਂਡ ਪੋਟਾਸ਼ ਹੈ ਇਹ, ਠੀਕ ਹੈ ਗੱਲ, ਸਿੰਜੈਂਟਾ ਦਾ ਫੰਗੀਸਾਈਡ ਪਿਆ, ਕਰੌਲੀ ਪਿਆ ਹੈਗਾ, ਬਹੁਤ ਵਧੀਆ, ਮਤਲਬ ਨਾਮੀ ਚੀਜ਼ਾਂ ਮਿਲਦੀਆਂ ਨੇ।
ਜੀ। ਜੀ। ਜੀ।
ਹੁਣ ਜਿਵੇਂ ਪਦਾਨ ਦੀ ਗੱਲ ਹੈ ਮੂਹਰੇ, ਹੁਣ ਝੋਨਾ ਲੱਗ ਗਿਆ।
ਜਿਵੇਂ ਮੂਹਰੇ ਪਦਾਨ ਵੀ ਪੈਣੀ ਆ ਤੁਹਾਡੀ ਗੱਲ ਵਿਚਾਲੇ, ਤੇ ਜਿਵੇਂ ਹੁਣ ਮਤਲਬ ਕਿ 26 ਵਗੈਰਾ ਦਾ, 1847 ਦਾ ਬੀ ਵਗੈਰਾ ਉਹ ਵੀ ਮਿਲ ਜਾਂਦਾ?
ਹਾਂ ਜੀ, ਹੁਣ ਜਿਵੇਂ 1847 ਦਾ ਵੀ ਹੈ, ਸਟਾਰ ਐਗਰੀ ਦਾ ਹੈ।
ਜੀ।
ਆਹ ਨਿਗਾਹ ਮਾਰੋ ਜੀ, ਸਟਾਰ ਐਗਰੀ ਦੀ ਜਿਹਦੀ 444 ਮੂੰਗੀ ਆਉਂਦੀ ਹੈ, ਆਪਣੇ ਕੋਲ ਏਜੰਸੀ ਹੈ ਸਿੱਧੀ।
ਅੱਛਾ ਜੀ।
ਸਿੱਧੀ ਏਜੰਸੀ, ਸਿੱਧਾ ਮਾਲ ਹੈ, ਓਰੀਜਨਲ ਬਿੱਲ ਮਿਲੂਗਾ, ਓਰੀਜਨਲ ਮਾਲ ਮਿਲੂਗਾ, ਕਿਸੇ ਚੀਜ਼ ਦੀ ਕੋਈ ਲਾਂਭੇ ਵਾਲੀ ਗੱਲ ਹੀ ਨਹੀਂ, ਕੰਪਨੀ ਦੀ ਸੁਣਵਾਈ ਹੈ ਹਰੇਕ ਕੰਮ ਦੀ।
ਲੋ ਜੀ, ਕਿਸਾਨਾਂ ਨੂੰ ਇਹ ਮਤਲਬ ਕਿ ਵੱਡਾ ਇੱਕ ਸੰਦੇਸ਼ ਆ ਵੀ ਬਾਈਆਂ ਕੋਲੇ ਕੰਪਨੀਆਂ ਸਿੱਧਾ ਸਮਾਨ ਆਊਗਾ,
ਹਾਂ, ਸਿੱਧਾ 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 ਕੰਪਨੀ ਦਾ ਸਮਾਨ ਹੈ, ਕੋਈ ਕਿਸੇ ਤੋਂ ਟੁਹਾਣੇ ਵਾਲਾ ਮਾਲ ਨਹੀਂ, ਕੋਈ ਕਿਤੋਂ ਵਾਲਾ ਮਾਲ ਨਹੀਂ, ਸਿੱਧਾ ਕੰਪਨੀ ਦਾ ਮਾਲ ਹੈ।
ਸਿੱਧਾ ਕੰਪਨੀ ਦਾ ਮਾਲ ਆ। ਅੱਛਾ ਜੀ, ਤੇ ਹੁਣ ਪਦਾਨ ਵਗੈਰਾ ਦੀ ਲੋੜ ਪਊਗੀ ਅੱਜ ਤੋਂ 1.5 ਕੁ ਮਹੀਨੇ ਨੂੰ, ਕਿਉਂਕਿ ਜਿਨ੍ਹਾਂ ਨੇ ਮਤਲਬ ਕਿ ਲਾਈਆਂ ਨੇ ਹਨਾ, ਹੁਣ ਝੋਨਾ ਵਗੈਰਾ ਲਾਤਾ, ਪੀਲੀ ਉਸਾ 50 ਵਗੈਰਾ ਹੜਮ।
ਮੰਨ ਲਓ ਹੁਣ ਦੇਖੋ ਪਦਾਨ, ਹੁਣ ਮੰਨ ਲਓ ਆਹ ਪਦਾਨ ਹੈ, ਹੁਣ ਆਹ ਅਡਾਮਾ ਦੀ ਪਦਾਨ ਦੇਖੋ ਸਾਡੇ ਕੋਲ ਆਈ ਪਈ ਹੈ, ਐਡਵਾਂਸ 'ਚ ਆਈ ਪਈ ਹੈ ਵੀ ਭਾਈ ਝੋਨੇ ਦਾ ਸੀਜ਼ਨ ਚੱਲਣਾ, ਵਾਜਬ ਰੇਟ ਤੇ ਦੇਣੀ ਹੈ।
ਜੀ।
ਅਡਾਮਾ ਦੀ ਪਦਾਨ ਆਈ ਪਈ ਹੈ, ਨਵਾਂ ਮਾਲ ਹੈ ਜਮਾ 24-26 ਦਾ, ਜਮਾ ਫਰੈਸ਼ ਡੇਟ ਹੈਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਗੀ।
ਅੱਛਾ ਜੀ, ਠੀਕ ਹੈ ਜੀ। ਅੱਛਾ, ਫਰੈਸ਼ ਡੇਟ ਆ, ਦਿਖਾ ਸਕਦੇ ਹੋ ਵੀਰੇ ਇੱਕ ਵਾਰ ਤਰੀਕ?
ਹਾਂ, ਨਵਾਂ ਮਾਲ ਹੈ।
ਨਵਾਂ ਮਾਲ ਆ।
ਹਾਂ, ਬਿਲਕੁਲ।
ਤੇ ਜੀ ਗੱਲ ਕਰੀਏ ਹੁਣ ਆਪਾਂ ਜਿਵੇਂ ਕਣਕ ਵਗੈਰਾ ਦੇ, ਚਲੋ ਹੁਣ ਤਾਂ ਹਨਾ ਝੋਨੇ ਦੀ, ਕਣਕ ਵਗੈਰਾ ਦੇ ਸਾਰੇ ਬੀਜ ਮਿਲ ਜਾਂਦੇ ਨੇ?
ਕਣਕ ਦੇ ਸਾਰੇ ਬੀਜ ਮਿਲਦੇ ਆ ਜੀ। ਕਣਕ ਦੇ ਵਿੱਚ ਦੇਖੋ ਗੱਲ ਇਹ ਹੈ ਵੀ ਸਾਰੇ ਬੀਜ ਮਾਨਤਾ ਪ੍ਰਾਪਤ ਹੁੰਦੇ, ਸਰਟੀਫਾਈਡ ਬੀਜ ਆਉਂਦੇ ਨੇਗੇ।
ਜੀ।
ਹੁਣ ਜਿਹਦਾ ਸਭ ਤੋਂ ਵੱਧ ਝਾੜ ਰਿਹਾ ਸਟਾਰ, ਸਟਾਰ ਕਣਕ ਦੀ 325 ਵੈਰਾਈਟੀ ਆਈ ਸੀ ਸਟਾਰ ਵਾਲਿਆਂ ਦੀ, ਬਹੁਤ ਵਧੀਆ ਝਾੜ ਰਿਹਾ ਉਹਦਾ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ, 25 ਕਿਲੋ ਦਾ ਥੈਲਾ ਆਉਂਦਾ ਹੈਗਾ ਉਹ, 20 ਕਿਲੋ ਦਾ ਵੀ ਆਉਂਦਾ ਹੈਗਾ।
ਹਾਂਜੀ।
ਪੂਰੀ ਵਧੀਆ ਕੁਆਲਿਟੀ ਹੈ, ਵਾਜਬ ਰੇਟ ਤੇ ਦਿੰਦੇ ਆ। ਇੱਕ ਵਾਰੀ ਜ਼ਰੂਰ ਸਾਡੇ ਕੋਲੇ ਆਓ, ਸੇਵਾ ਦਾ ਮੌਕਾ ਦਿਓ, ਚੀਜ਼ ਵਧੀਆ ਦੇਵਾਂਗੇ, ਵਾਜਬ ਰੇਟ ਤੇ ਦੇਵਾਂਗੇ, ਪੂਰੀ ਵਧੀਆ ਦੇਵਾਂਗੇ।
ਠੀਕ ਹੈ ਜੀ। ਬਿੱਲ ਕੱਟ ਕੇ ਦਿਓ?
ਬਿੱਲ ਤਾਂ ਕੱਟ ਕੇ ਦੇਣਾ ਹੀ ਦੇਣਾ, ਉਹ ਤਾਂ ਬਿੱਲ ਤਾਂ ਮੰਗਣ ਦੀ ਲੋੜ ਹੀ ਨਹੀਂ।
ਠੀਕ ਹੈ ਜੀ। ਬਿੱਲ ਤਾਂ
ਅਸੀਂ ਆਪ ਹੀ ਦਿੰਦੇ, ਸਾਡੇ ਕੋਲ ਕੰਪਿਊਟਰ ਤੇ ਬੰਦਾ ਬੈਠਾ ਹੁੰਦਾ, ਆਪੇ ਬਿੱਲ ਕੱਟ ਕੇ ਦੇਊਗਾ, ਫੇਰ ਹੀ ਬਾਹਰ ਜਾਊ, ਅਦਰਵਾਈਜ਼ ਜਾਂਦਾ ਨਹੀਂ ਬਾਹਰ ਉਹ।
ਠੀਕ ਹੈ ਜੀ।
ਹਾਂ, ਵਧੀਆ ਚੀਜ਼ ਦਿੰਦੇ ਹਾਂ, ਮਤਲਬ ਕਿ ਸਸਤਾ ਸਸਤਾ ਕਰਕੇ ਨਹੀਂ ਦਿੰਦੇ, ਚੀਜ਼ ਚੰਗੀ ਦੇਵਾਂਗੇ, ਵਧੀਆ ਰੇਟ ਹੋਊਗੀ, ਕੁਆਲਿਟੀ ਹੋਊਗੀ ਜੀ।
ਤੇ ਚੀਜ਼ ਦੀ ਕੁਆਲਿਟੀ ਹੋਊ ਮੇਨ ਕੁਆਲਿਟੀ, ਠੀਕ ਹੈ ਜੀ।
ਹਾਂ, ਕੁਆਲਿਟੀ ਹੋਊਗੀ। ਕੋਰਾਜਨ ਹੈਗੀ, ਡੂਪੌਂਟ ਕੰਪਨੀ ਦੀ ਮਿਲੂਗੀ, ਚੰਗੀਆਂ ਕੰਪਨੀ ਦੀਆਂ ਚੀਜ਼ਾਂ ਮਿਲਣਗੀਆਂ ਮਤਲਬ।
ਠੀਕ ਹੈ ਜੀ। ਡੂ ਪੁਆਇੰਟ ਦੀ ਕੋਚ ਹੋਰ ਆ ਜੀ, ਠੀਕ ਹੈ।
ਹਾਂ, ਮਤਲਬ ਉਰੇ ਆ ਜਾਓ ਹੁਣ ਦੇਖੋ,
ਹਾਂਜੀ। ਜਿਵੇਂ ਕਿ ਹੁਣ ਸਪਰੇਹਾਂ ਨੇ ਜਾਂ?
ਮੰਨ ਲਓ ਹੁਣ ਆਹ ਫਟੇਰਾ ਪਈ ਹੈ, ਇਹ ਹੁਣ ਝੋਨੇ 'ਚ ਪਊਗੀ 25 ਦਿਨਾਂ ਤੋਂ।
ਹਾਂਜੀ। ਫਟੇਰਾ, ਹਾਂਜੀ।
ਇਹ FMC ਦਾ ਮਿਲੂਗਾ ਤੁਹਾਨੂੰ, ਓਰੀਜਨਲ ਮਾਲ ਹੈ, ਕੰਪਨੀ ਤੋਂ ਮਾਲ ਹੈ, ਕੰਪਨੀ ਦਾ ਬਕਾਇਦਾ ਸਟਿੱਕਰ ਲੱਗ ਕੇ ਆਇਆ, ਦਿਖਾ ਦੇ ਬਾਈ ਜੀ ਇਹਨੂੰ।
ਅੱਛਾ ਜੀ। ਠੀਕ ਹੈ ਜੀ।
ਕਿਸੇ ਤੋਂ, ਕਿਸੇ ਦੁਕਾਨਦਾਰ ਤੋਂ ਨਹੀਂ ਲਿਆ, ਕੰਪਨੀ ਨੇ ਉੱਤੋਂ ਆ ਮੋਹਰ ਲੱਗੀ ਲਗਾਈ ਆਈ ਹੈ, ਆਰਡਰ ਲੱਗਿਆ ਸਾਡਾ ਇੰਨਾ, ਆਹ ਕੰਪਨੀ ਨੇ ਭੇਜਿਆ ਹੈਗਾ, ਮਾਨਸਾ ਅਗਲੇ ਨੇ ਭੇਜਤਾ ਸਾਨੂੰ, ਬਕਾਇਦਾ ਸਾਰਾ ਲੱਗਿਆ ਹੋਇਆ ਆਇਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਕਿਸੇ ਹੋਰ ਕੋਲ ਇਹ ਸਟਿੱਕਰ ਆ ਜਾਏ ਤਾਂ ਆਪਣੀ ਗਰੰਟੀ ਹੈ ਇਸ ਗੱਲ ਦੀ।
ਅੱਛਾ, ਠੀਕ ਹੈ ਜੀ। ਮਤਲਬ ਕਿ ਜਿਹੜਾ ਕੰਪਨੀ ਤੋਂ ਸਿੱਧਾ ਕੱਲਾ ਕੱਲਾ ਜੀ।
ਕੰਪਨੀ ਦੇ ਸਟਿੱਕਰ ਲੱਗੇ ਕੱਲੇ ਕੱਲੇ ਬਕਸੇ ਤੇ। ਹਾਂ, ਕੱਲੇ ਕੱਲੇ ਬਕਸੇ ਦੇ ਸਟਿੱਕਰ ਲੱਗੇ ਆਏ ਆ ਵੀ ਸਾਡਾ ਮਾਲ ਹੈ ਇਹ, ਓਰੀਜਨਲ ਦੀ ਗਰੰਟੀ ਹੈ, ਓਰੀਜਨਲ ਮਾਲ ਦੀ ਹੈ।
ਠੀਕ ਹੈ ਜੀ। ਲਓ ਜੀ।
ਨਹੀਂ ਫਟੇਰਾ ਆਮ ਦਿੱਲੀ ਮੇਡ ਕਿੰਨੀ ਆਈ ਜਾਂਦੇ, ਹਾਂ, ਇਹ ਓਰੀਜਨਲ ਚੀਜ਼ਾਂ ਨੇਗੀਆਂ।
ਕਿੰਨੀ ਆਈ ਜਾਂਦੇ, ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ ਜੀ।
ਹਾਂ ਜੀ।
ਤੇ ਹੋਰ ਦਵਾਈਆਂ ਵਗੈਰਾ ਜਿਵੇਂ?
ਹੋਰ ਜਿਵੇਂ ਆਹ ਸਾਰੀ ਕਲੋਰੋ ਪਈ ਹੈ ਜੀ, ਹੈ ਥਾਈਫਰੈਂਡ ਮਸਾਲਾ ਝੰਡਾ ਰੋਗ ਵਾਸਤੇ ਪਿਆ ਜੀ, ਸਾਰਾ ਕੁਝ ਪਿਆ, ਬਹੁਤ ਵਧੀਆ ਕੁਆਲਿਟੀ ਦੀਆਂ ਚੀਜ਼ਾਂ ਦਿੰਦੇ ਆ, ਸਾਰਾ ਕੁਝ ਇੱਕ ਇੱਕ ਸਿੱਕੇ ਬੰਦ ਹੈ।
ਠੀਕ ਹੈ ਜੀ। ਜੀ। ਠੀਕ ਹੈ ਜੀ। ਲਓ ਜੀ ਮਿੱਤਰ, ਆਜੋ ਜੀ, ਇੱਕ ਵਾਰ ਦਿਖਾ ਦਿੰਦੇ ਆ। ਲਓ ਵੀਰੇ, ਸਾਰਾ ਕੁਝ ਮਿਲਦਾ, ਜਿਵੇਂ ਮੱਕੀ ਵਗੈਰਾ ਤੇ ਹੁਣ ਸਪਰੇਹਾਂ ਚੱਲ ਰਹੀਆਂ ਨੇ ਜੀ, ਇਹ ਤੋਂ ਪਹਿਲਾਂ ਚੱਲੀਆਂ ਨੇ ਜਿਵੇਂ, ਉਹ ਸਾਰੀਆਂ ਪਈਆਂ ਨੇ ਆਪਣੇ ਕੋਲ?
ਹਾਂ ਹਾਂ ਜੀ ਹਾਂ, ਪਈਆਂ ਨਹੀਂ ਪਈਆਂ, ਸਾਰਾ ਕੁਝ ਪਿਆ ਜੀ। ਜਿਵੇਂ ਹੁਣ ਆਹ ਕੋਰਾਜਨ ਪਈ ਹੈ,
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ।
ਆਹ ਕੋਰਾਜਨ ਪਈ ਹੈ ਜੀ, ਜਿਵੇਂ ਦੇਖੋ ਹੈ, ਆਹ ਡੈਲੀਗੇਟ ਆਉਂਦੀ ਹੈਗੀ ਜਿਹੜੀ ਨਰਮੇ ਤੇ ਜਿਹਦੇ ਥ੍ਰਿਪਸ ਪੈ ਜਾਂਦੀ ਹੈ, ਪੱਤਾ ਇਕੱਠਾ ਹੋਣ ਲੱਗ ਜਾਂਦਾ, ਉਹਦੇ ਵਾਸਤੇ ਸਪੈਸ਼ਲ ਦਵਾਈ ਹੈ।
ਠੀਕ ਹੈ ਜੀ। ਠੀਕ ਹੈ, ਡੈਲੀਗੇਟ ਟੌਪ ਦੀ। ਹਾਂਜੀ।
ਸਭ ਆਇਆ ਪਿਆ ਸਮਾਨ ਬਸ ਹੁਣ ਇਹ ਮੂਹਰੇ ਅਗਲੇ 15 ਤਰੀਕ ਤੋਂ ਦਵਾਈ ਚੱਲਣੀ ਹੈ।
ਲਓ ਜੀ। ਠੀਕ ਹੈ ਜੀ। ਝੋਨੇ ਵਾਸਤੇ ਜਿਹੜੀਆਂ ਨੇ ਉਹ ਸਾਰੀਆਂ ਮਤਲਬ ਕਿ ਆਪਣੇ ਕੋਲ ਅਵੇਲੇਬਲ ਹੋਈਆਂ ਨੇ।
ਅਵੇਲੇਬਲ ਨੇ ਜੀ, ਅਵੇਲੇਬਲ ਨੇ, ਵਧੀਆ ਕੁਆਲਿਟੀ ਦੀਆਂ ਕੱਖਾਂ ਵਾਲੀ ਦਵਾਈ ਪੂਰੀ ਵਧੀਆ ਹੈ, ਚੱਲੀ ਜਾਂਦੀ ਹੈਗੀ, ਮੋਥਰੇ ਵਾਲੀ ਵੀ ਚੱਲੀ ਜਾਂਦੀ ਹੈ। ਗਾਹਾਂ ਹੁਣ ਸਾਰੀਆਂ ਦਵਾਈਆਂ ਆਈਆਂ ਪਈਆਂ, ਚੱਲੀ ਜਾਂਦਾ ਕੰਮ।
ਲਓ ਜੀ, ਇੱਕ ਵਾਰ ਲੋਕੇਸ਼ਨ ਜ਼ਰੂਰ ਆਪਣੀ ਪ੍ਰੋਪਰ ਦੱਸ ਦਿਓ ਜੀ।
ਲੋਕੇਸ਼ਨ ਸਾਡੀ ਹੈਗੀ ਹੈ ਜੀ, ਮਤਲਬ ਤੁਸੀਂ ਮੈਂ ਤੁਹਾਨੂੰ ਦੱਸਾਂ ਵੀ ਨੇੜੇ ਨਵੀਂ ਅਨਾਜ ਮੰਡੀ ਹੈ, ਸਰਸਾ ਰੋਡ, ਨੇੜੇ ਰਮਦਿੱਤਾ ਚੌਂਕ, ਮਾਨਸਾ।
ਲਓ ਜੀ, ਤੇ ਫੋਨ ਨੰਬਰ ਆਪਣਾ ਜੀ?
ਫੋਨ ਨੰਬਰ ਹੈਗਾ ਜੀ 98760 19854। 24 ਘੰਟੇ ਸਰਵਿਸ ਹੈ, ਸਵੇਰੇ 7:30 ਵਜੇ ਦੁਕਾਨ ਖੁੱਲ੍ਹ ਜਾਂਦੀ ਹੈ, ਮੈਂ ਹਾਜ਼ਰ ਹੁੰਦਾ।
ਜੀ। ਲਓ ਜੀ। ਲਓ ਜੀ ਵੀਰੇ, ਜਿਹੜੇ ਜਿਹੜੇ ਵੀਰਾਂ ਨੇ ਕੰਟੈਕਟ ਕਰਨਾ ਹਨਾ, ਤੁਹਾਨੂੰ ਐਡਰੈਸ ਦੱਸਤਾ, ਬਾਈ ਨੂੰ ਕਾਲ ਕਰਕੇ ਜਿਹੜੀ ਵੀ ਰੇਹ ਸਪਰੇਅ ਆਪਣੇ ਕਿਸਾਨਾਂ ਨੂੰ ਚਾਹੀਦੀ ਆ, ਕੋਈ ਝੋਨੇ ਦਾ ਬੀਜ ਚਾਹੀਦਾ ਗਾ, ਤਾਂ ਬਾਈਆਂ ਨਾਲ ਕਾਲ ਕਰਕੇ ਵਾਜਬ ਰੇਟ ਤੇ ਪੱਕਾ ਬਿੱਲ ਦੇਣਗੇ ਤੇ ਜਦੋਂ ਮਰਜ਼ੀ 24 ਘੰਟੇ ਅਵੇਲੇਬਲ ਰਹਿੰਦੇ ਨੇ, ਤੁਸੀਂ ਆ ਕੇ ਇਹ ਸਮਾਨ ਖਰੀਦ ਸਕਦੇ ਹੋ। ਬਾਕੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।
ਵਾਹਿਗੁਰੂ।
ਓਕੇ ਜੀ।
ਓਕੇ ਜੀ।
ਕਿੰਨੇ ਮਿੰਟਾਂ ਦੀ ਬਣੀ ਆ?